ਡਾਕਟਰ ਦੇ ਵੱਲੋਂ ਇੱਕ ਅਜਿਹੀ ਅਣਗਹਿਲੀ ਕੀਤੀ ਗਈ ਜਿਸ ਦੇ ਕਾਰਨ ਨਵਜੰਮੀ ਬੱਚੀ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹੁਣ ਸਿਹਤ ਮੰਤਰੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਤੇ ਹੁਣ ਸਸਪੈਂਡ ਵੀ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਜੋ ਸਿਹਤ ਮੰਤਰੀ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਸਪੈਂਡ ਅਸੀਂ ਕੀਤਾ ਹੈਗਾ, ਕਾਰਵਾਈ ਵੀ ਇਸ ਦੇ ਵਿੱਚ ਕੀਤੀ ਜਾਵੇਗੀ, ਡਿਟੇਲ ਜਾਂਚ ਵੀ ਕੀਤੀ ਜਾਵੇਗੀ ਤੇ ਹੋ ਸਕਦਾ ਹੈ ਤਾਂ ਮੁਕੱਦਮਾ ਵੀ ਜ਼ਰੂਰ ਦਰਜ ਕੀਤਾ ਜਾਵੇਗਾ। ਜਿੰਨਾ ਕੁ ਸਖਤ ਐਕਸ਼ਨ ਹੋ ਸਕਦਾ ਓਨਾ ਕੁ ਸਖਤ ਐਕਸ਼ਨ ਲਵਾਂਗੇ, ਕਿਉਂਕਿ ਇਹ ਖਬਰ ਜਿਹੜੀ ਹੈਗੀ ਆ ਖੰਨਾ ਤੋਂ ਸਾਹਮਣੇ ਆ ਰਹੀ ਹੈ। ਤਿੰਨ ਚਾਰ ਦਿਨ ਪਹਿਲਾਂ ਦਾ ਇਹ ਮਾਮਲਾ ਹੈਗਾ ਜਦੋਂ ਹਸਪੀਟਲ ਦੇ ਵਿੱਚ ਇੱਕ ਲੇਡੀ ਪਹੁੰਚੀ ਸੀ, ਡਿਲੀਵਰੀ ਹੋਣੀ ਸੀ ਤੇ ਜਦੋਂ ਡਾਕਟਰ ਨੂੰ ਕਾਲ ਕੀਤੀ ਗਈ ਤਾਂ ਡਾਕਟਰ ਨਹੀਂ ਸੀ ਆਫਿਸ ਦੇ ਵਿੱਚ, ਡਿਊਟੀ ਤੇ ਨਹੀਂ ਸੀ ਤੈਨਾਤ, ਉਸ ਨੂੰ ਸੱਦਿਆ ਗਿਆ। ਐਸਐਮਓ ਦੇ ਵੱਲੋਂ ਕਾਲ ਕੀਤੀ ਗਈ ਕਿ ਡਿਊਟੀ ਤੇ ਵਾਪਸ ਆਓ, ਇੱਕ ਕੇਸ ਆਇਆ ਹੈਗਾ, ਮਰੀਜ਼ ਇੱਥੇ ਹੈ, ਪਰ ਡਾਕਟਰ ਜੋ ਹੈ ਡਾਕਟਰ ਕਵਿਤਾ ਸ਼ਰਮਾ ਨਹੀਂ ਪਹੁੰਚਦੀ ਹੈਗੀ, ਜਿਸ ਤੋਂ ਬਾਅਦ ਜੋ ਐਸਐਮਓ ਨੇ ਉਹਨਾਂ ਦੇ ਵੱਲੋਂ ਆਪਰੇਸ਼ਨ ਕੀਤਾ ਗਿਆ। ਹਾਲਾਂਕਿ ਇਸ ਦੇ ਵਿੱਚ ਔਰਤ ਦੀ ਜਾਨ ਬਚ ਗਈ, ਲੇਕਿਨ ਜੋ ਬੱਚੀ ਜਿਸਨੇ ਜਨਮ ਲਿਆ ਸੀ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹੁਣ ਖੁਦ ਜੋ ਸਿਹਤ ਮੰਤਰੀ ਬਲਬੀਰ ਸਿੰਘ ਨੇ ਉਹਨਾਂ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਐਕਸ਼ਨ ਲੈਂਦਿਆਂ ਸਸਪੈਂਡ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਉਹਨਾਂ ਨੇ ਚੇਤਾਵਨੀ ਵੀ ਦੇ ਦਿੱਤੀ ਕਿ ਜੇਕਰ ਤੁਸੀਂ ਕੁਤਾਹੀ ਵਰਤੋਂਗੇ ਤਾਂ ਫਿਰ ਸਖਤ ਐਕਸ਼ਨ ਜ਼ਰੂਰ ਕੀਤਾ ਜਾਵੇਗਾ। ਹੋਰ ਕੀ ਕੁਝ ਉਹਨਾਂ ਨੇ ਕਿਹਾ, ਤੁਸੀਂ ਵੀ ਸੁਣੋ।
ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜੀ। ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ ਖਬਰ ਆਈ ਹੈ ਜੀ, ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ, ਤਾਂ ਮੈਂ ਤਿੰਨ ਮੈਂਬਰੀ ਕਮੇਟੀ ਜਿਹਦੇ 'ਚ ਇੱਕ ਐਸਐਮਓ ਸਾਹਿਬ ਔਰ ਦੋ ਗਾਇਨਾਕੋਲੋਜਿਸਟ ਨੂੰ ਭੇਜਿਆ। ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਈਮਾ ਫੇਸਾਈ ਉਹਨਾਂ ਨੇ ਕਿਹਾ ਵੀ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਆ, ਤੇ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਆ, ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜਿਹੜਾ ਮਿਸਬਿਹੇਵੀਅਰ ਆ ਉਹ ਟੋਲਰੇਟ ਨਹੀਂ ਕਰਦੇ, ਤੇ ਇਸ ਕਰਕੇ ਸ਼ੀ ਸਟੈਂਡ ਸਸਪੈਂਡਡ ਜੀ, ਉਹਨੂੰ ਸਸਪੈਂਡ ਕੀਤਾ ਜਾਏਗਾ। ਔਰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜਿਹੜੇ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ, ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰਵੱਈਏ ਦੇ ਨਾਲ ਔਰ ਐਮਪਥੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ, ਕਿਉਂਕਿ ਤੁਹਾਨੂੰ ਅਸੀਂ ਦੇਖੋ, ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਆ, ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੇਲ, ਮਤਲਬ ਪੰਜ, ਦਸ, ਪੰਦਰਾਂ ਸਾਲ ਬਾਅਦ ਇਹ ਸ਼ੋਰਟ ਪ੍ਰਮੋਸ਼ਨ ਜਿਹੜੀ ਹੈਗੀ ਆ, ਉਹ ਸਿਰਫ ਡਾਕਟਰਸ ਨੂੰ ਦਿੱਤੀ ਹੈ, ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ, ਸਾਨੂੰ ਪਤਾ ਹੈਗਾ। ਇਸੇ ਕਰਕੇ ਸ਼ਾਇਦ ਮੈਂ ਰਿਲਕਟੈਂਟ ਹੁੰਦਾ ਐਕਸ਼ਨ ਲੈਣ ਲੱਗੇ, ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਹੁਣ ਤਾਂ ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ। ਔਰ ਖਾਲੀ ਇਹ ਨਹੀਂ ਹੈ ਵੀ ਸਸਪੈਂਡ ਕਰ ਦਿੱਤਾ ਜੀ, ਇਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਏਗੀ ਜੀ। ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ, ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ। ਮੈਂ ਰੋਪੜ 'ਚ ਜਾਂਦਾ, ਮੈਂ ਸਾਰੇ ਪੰਜਾਬ 'ਚ ਜਾਂਦਾ ਜੀ, ਨਵੇਂ ਸ਼ਹਿਰ ਜਾਂਦਾ, ਉੱਥੇ ਜਿਹੜੀਆਂ ਲੇਡੀ ਡਾਕਟਰਸ ਆ ਰਾਤ ਨੂੰ ਆ ਕੇ ਵੀ ਸਿਜ਼ੇਰੀਅਨ ਕਰਦੀਆਂ, ਸ਼ਾਮ ਨੂੰ ਵੀ ਕਰਦੀਆਂ, ਉਹਨਾਂ ਨੂੰ ਮੈਂ ਪੰਦਰਾਂ ਅਗਸਤ ਨੂੰ ਉਹਨਾਂ ਦਾ ਸਨਮਾਨ ਵੀ ਕਰਾਂਗਾ।
ਸਾਡੇ ਕੋਲੇ ਨੜਿਨਵੇਂ ਪਰਸੈਂਟ, ਅਠਾਨਵੇਂ ਪਰਸੈਂਟ ਡਾਕਟਰ ਹੈ ਜਿਹੜੇ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੋਕਾਂ ਦਾ ਇਲਾਜ ਕੀਤਾ। ਸਾਡੇ ਕੋਲੇ ਬਹੁਤ ਡੈਡੀਕੇਟਡ ਗਾਇਨੋਕੋਲੋਜਿਸਟ ਵੀ ਆ, ਫਿਜ਼ੀਸ਼ੀਅਨ ਵੀ ਆ, ਸਰਜਨ ਵੀ ਆ, ਔਰ ਭਸੀਨ ਸਾਹਿਬ ਨੇ ਵੀ ਖੁਦ ਸਿਜ਼ੇਰੀਅਨ ਕੀਤਾ, ਇੱਕ ਸਰਜਨ ਹੈ, ਇਹਨਾਂ ਨੇ ਉਹਦੀ ਜਾਨ ਬਚਾਉਣ ਲਈ ਇਹਨਾਂ ਨੇ ਆਪਣਾ ਫਰਜ਼ ਨਿਭਾਇਆ। ਉਹਨਾਂ ਨੇ ਇਹਨਾਂ ਦਾ ਵੀ ਫੋਨ ਨਹੀਂ ਅਟੈਂਡ ਕੀਤਾ, ਇਹਦੇ ਇਹਦੀ ਮਾਫੀ ਨਹੀਂ ਮਿਲ ਸਕਦੀ। ਸੋ ਸਾਡੇ ਕੋਲੇ ਜਿੰਨੇ ਜਿੰਨੇ ਸਾਡੇ ਡਾਕਟਰ ਆ, ਸਿਰਫ ਇੱਕ ਜਾਂ ਡੇਢ ਪਰਸੈਂਟ ਡਾਕਟਰ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ, ਜਿਹੜੇ ਜਿਨ੍ਹਾਂ ਦੇ ਵਿੱਚ ਕਿ ਇਨਸਾਨੀਅਤ ਨਹੀਂ ਹੈ, ਉਹਨਾਂ ਨੂੰ ਨੌਕਰੀ ਛੱਡ ਜਾਣੀ ਚਾਹੀਦੀ ਹੈ।
ਡਾਕਟਰ ਸਾਹਿਬ, ਖੰਨੇ ਭੇਜਣੇ ਵਾਲੇ ਸਾਹਿਬ।
ਸਾਨੂੰ ਇਹੋ ਜਿਹੇ ਬੰਦਿਆਂ ਡਾਕਟਰਾਂ ਦੀ ਲੋੜ ਨਹੀਂ, ਸਾਨੂੰ ਲੋਕਾਂ ਦੀਆਂ ਜਾਨਾਂ ਬਚਾਉਣ ਵਾਲੇ ਡਾਕਟਰ ਚਾਹੀਦੇ ਆ, ਨਾ ਕਿ ਲੋਕਾਂ ਦੀਆਂ ਜਾਨਾਂ ਗਵਾਉਣ ਵਾਲੇ। ਸੋ ਇਹਦੀ ਸਸਪੈਂਸ਼ਨ ਵੀ ਹੋਏਗੀ, ਇਹਦੇ ਖਿਲਾਫ ਡਿਟੇਲਡ ਇਨਕੁਆਇਰੀ ਵੀ ਹੋਏਗੀ, ਇਹਦਾ ਜਿਹੜਾ ਇਹਦਾ ਜਿਹੜਾ ਲਾਇਸੈਂਸ ਟੂ ਪ੍ਰੈਕਟਿਸ ਹੈ ਉਹ ਵੀ ਕੈਂਸਲ ਹੋ ਸਕਦਾ ਔਰ ਇਹਦੇ ਤੇ ਕੇਸ ਵੀ ਰਜਿਸਟਰ ਹੋ ਸਕਦਾ। ਜੋ ਵੀ ਸਖਤ ਤੋਂ ਸਖਤ ਸਜ਼ਾ ਇਹਦੀ ਬਣਦੀ ਹੋਏਗੀ ਉਸ ਇਨਕੁਆਇਰੀ ਤੋਂ ਬਾਅਦ ਇਹਦੇ ਵਿੱਚ।